ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਪਟਿਆਲਾ। ਕਹਿੰਦੇ ਵੀ ਮੰਡੀਆਂ ਪੰਜਾਬ 'ਚ ਲੱਗਣੋਂ ਬੰਦ ਹੋ ਗਈਆਂ, ਪਰ ਕਹਿੰਦੇ ਸਾਡੇ ਵਾਲੇ ਬਿੰਦੇ ਬਾਈ ਨੇ ਮੰਡੀ ਆ ਜਿਹੜੀ ਮੰਡੀ ਅੱਜ ਘਰੀ ਲਾਤੀ। ਹਰੇਕ ਕਿਸਮ ਦਾ ਪਸ਼ੂ ਮਿਲੂਗਾ, ਗੱਬਣਾ ਚੈੱਕ ਪਾਸ ਬੱਛੀਆਂ ਮਿਲਣਗੀਆਂ, ਤਾਜ਼ੀਆਂ ਸੂਈਆਂ ਗਾਵਾਂ ਮਿਲਣਗੀਆਂ, ਨਾਲ ਬੱਛੀਆਂ ਨੇ, ਔਸਰ ਕੱਟੀਆਂ ਮਿਲਣਗੀਆਂ, ਤਾਜ਼ੀਆਂ ਸੂਈਆਂ ਝੋਟੀਆਂ ਮਿਲਣਗੀਆਂ ਤੇ ਗੱਬਣ ਝੋਟੀ ਵੀ ਮਿਲੂ। ਕਿਉਂਕਿ ਜਿਹੜੀ ਮੰਡੀ ਆ, ਮੰਡੀ ਮੈਂ ਤੁਹਾਨੂੰ ਕਿਸੇ ਗੱਲ ਤੋਂ ਆਖੀ ਆ, ਮੰਡੀ 'ਚ ਹਰੇਕ ਕਿਸਮ ਦਾ ਜਾਨਵਰ ਹੁੰਦਾ। ਬੂਰੀਆਂ ਕੱਟੀਆਂ ਵੀ ਮਿਲਣਗੀਆਂ, ਝੋਟੀਆਂ ਟੌਪ ਕੁਆਲਿਟੀ ਦੀਆਂ ਬੰਦ ਸਿੰਗ ਦੇ ਵਿੱਚ, ਤਿਆਰ ਦੁੱਧ ਵਾਲੇ ਪਸ਼ੂ ਵੀ ਨੇ ਇੱਕ ਦੋ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੁਛ ਪਸ਼ੂ ਖੋਲ ਕੇ ਤੋਰ ਕੇ ਦਿਖਾ ਦੂੰਗਾ, ਕਿਉਂਕਿ ਬੱਛੀਆਂ ਤੇ ਕੱਟੀਆਂ ਤੁਹਾਨੂੰ ਖੜੀਆਂ ਦਿਖਾ ਦੂੰਗਾ, ਕਿਉਂਕਿ ਜਿਹੜੀ ਇਹ ਉਮਰ ਹੁੰਦੀ ਆ ਥੋੜੀ ਸ਼ਰਾਰਤ ਦੀ ਹੁੰਦੀ ਆ, ਭੱਜ ਨੱਠ ਲੈਂਦਾ ਪਸ਼ੂ। ਬਾਕੀ ਤੰਦਰੁਸਤ ਨੇ ਪਸ਼ੂ ਸਾਰੇ, ਉਹ ਤੁਸੀਂ ਚਾਹੇ ਨੇੜੇ ਆ ਕੇ ਦੇਖ ਲਿਓ। ਆ ਜਾ ਬਾਈ, ਹੋਰ ਕੀ ਹਾਲ ਹੈ ਜੀ?
ਹਾਂਜੀ, ਠੀਕ ਠਾਕ, ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਲੰਘ ਗਿਆ ਟਾਈਮ ਥੋੜਾ ਜਿਹਾ ਹਨਾ।
ਹਾਂਜੀ, ਟਾਈਮ ਫਿਰ ਸੀਜ਼ਨ 'ਚ ਲੱਗੇ ਸੀ, ਸੀਜ਼ਨ ਤੋਂ ਬਾਅਦ ਫਿਰ ਕੰਮ ਕਾਫੀ ਆਪਣਾ ਹੁੰਦਾ, ਚਰੀ ਇੱਕ ਪੱਠੇ ਪੁੱਠੇ ਬੀਜਣੇ, ਬਾਜਰਾ ਬੂਜਰਾ ਵਗੈਰਾ ਬਾਜ ਲੰਘ ਗਿਆ, ਥੋੜਾ ਜਿਹਾ ਟਾਈਮ ਲੰਘ ਗਿਆ, ਚਲੋ ਮਹੀਨਾ ਕੁ ਬਾਅਦ।
ਠੀਕ ਹੈ ਗੱਲ, ਠੀਕ ਹੈ ਜੀ, ਵੀ ਲੰਘ ਗਿਆ ਟਾਈਮ ਥੋੜਾ ਜਿਹਾ। ਹਾਂ, ਕੰਮ ਬਾਈ ਨੇ ਉਹੀ ਗੱਲ ਆ ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਵੀ ਲੇਟ ਕਰ ਦਾਂਗੇ ਸਾਰੀ।
ਹਾਂਜੀ
ਅੱਜ ਤੁਹਾਡਾ ਮੰਡੀ ਵਾਲਾ ਸਿਸਟਮ ਆ, ਹਰੇਕ ਕਿਸਮ ਦਾ ਪਸ਼ੂ ਦੇ ਦਾਂਗੇ।
ਹਾਂਜੀ, ਲੇਟ ਪਣ ਕੱਢ ਦਾਂਗੇ ਆਪਾਂ, ਸਾਰੇ ਤਰ੍ਹਾਂ ਦੇ ਪਸ਼ੂ ਹੈਗੇ ਆਪਣੇ ਕੋਲ ਬੈੜੀ।
ਠੀਕ ਹੈ ਗੱਲ ਜੀ। ਇਧਰੋਂ ਕਰ ਲਈਏ ਸ਼ੁਰੂ ਬੂਰੀਆਂ ਤੋਂ।
ਹਾਂਜੀ, ਇੱਥੋਂ ਕਰ ਲਓ ਸ਼ੁਰੂ ਕੱਟੀਆਂ ਪੂਰੀਆਂ।
ਲੈ ਇੱਕ ਨੰਬਰ ਤੇ ਮਾਰ ਗਿਆ ਰੀ ਬੂਰੀ ਕੱਟੀ ਤੇ ਕੈਮਰਾ, ਕੱਟੀਆਂ ਖੜੀਆਂ ਦਿਖਾਊਂਗਾ, ਤੋਰੇ ਫੇਰੇ 'ਚ ਸੌ ਦਾ ਸੌ ਨੇ।
ਬਾਕੀ ਝੋਲ ਝਾਲ ਬਿਲਕੁਲ ਕੱਟੀਆਂ ਦੀ ਬਹੁਤ ਟੌਪ ਦੀ ਹੈ, ਤੋਰ ਤਾਰ ਸਾਰੀ, ਕਿਉਂਕਿ ਇਹ ਨਵੀਆਂ ਆਈਆਂ ਅੱਜ ਹੀ, ਅਜੇ ਉਤਰੀਆਂ ਆਈਆਂ ਅੱਜ, ਤੇ ਉਹਦਾ ਕਰਕੇ ਕੁਝ ਥੋੜਾ ਡਰਦੀਆਂ ਵੀ ਆਈਆਂ ਵੀ ਲੰਬਾ ਹਾਂ ਲੰਬਾ ਸਫ਼ਰ ਕਰਕੇ ਆਈਆਂ।
ਠੀਕ ਹੈ ਗੱਲ, ਉੱਪਰਾ ਪੰਜਾ ਕਰਦੀਆਂ ਨਾ। ਉਹ ਇੱਕ ਗੱਲ ਦੱਸ ਦੇਣਾ, ਉਹ ਹੰਸਾਂ ਦੀ ਜੋੜੀ ਇਹ ਆ ਨਾ
ਹਾਂਜੀ, ਹੰਸਾਂ ਦੀ ਜੋੜੀ ਹੈ ਜੀ, ਜਿੱਦਾਂ ਨਾ ਨੁਕਰੀਆਂ ਘੋੜੀਆਂ, ਨੁਕਰੀ ਘੋੜੀਆਂ ਜੀ।
ਗੈਰੀ, ਦੋ ਨੰਬਰ ਵਾਲੀ ਦੇ ਫੇਸ ਤੇ ਮਾਰਦੇ, ਸਿੰਘ ਨਹੀਂ ਬੂਰੀ ਦਾ ਇੰਨਾ ਬੰਦ ਮਿਲਦਾ।
ਹਾਂਜੀ, ਬਿਲਕੁਲ ਛੋਟਾ ਸਿੰਗ ਹੈ ਜੀ, ਏਡਾ ਬੂਰੀ ਦਾ ਵਾਕਿਆ ਹੀ ਨੀਲੀ ਰਾਵੀ ਦੇ ਵਿੱਚ ਲਾ ਲਓ ਆ ਜਾਂਦਾ ਇਹ ਸਿੰਗ, ਤੇ ਇਹਦਾ ਕਰਕੇ ਨੀਲੀ ਰਾਵੀ 'ਚ ਏਡਾ ਸਿੰਗ ਛੋਟਾ ਨਹੀਂ ਮਿਲਦਾ।
ਹਾਂ ਬਿਲਕੁਲ ਬੰਦ, ਬਿਲਕੁਲ ਬੰਦ ਸਿੰਗ, ਇੱਕੋ ਜਿਹੇ ਕੱਦ ਕਾਠ।
ਔਰ ਕਲਰ ਵੀ ਬਹੁਤ ਜ਼ਿਆਦਾ, ਹਾਂਜੀ, ਕੱਦ ਵੀ ਬਹੁਤ ਸੋਹਣੇ, ਪਿੱਠਾ।
ਉਮਰ ਕਿੰਨੀ ਕਿੰਨੀ ਕਾ ਬਾਈ ਇਹਨਾਂ ਦੀ?
ਉਮਰ ਦੋ ਦੋ ਦੰਦ ਹੈ ਜੀ ਅਜੇ, ਦੋ ਦੋ ਦੰਦ ਹੈ ਦੋਵੇਂ।
ਦੋ ਦੋ ਦੰਦ, ਗੱਬਣਾ ਤਾਂ ਨਹੀਂ ਹੈਗੀਆਂ?
ਗੱਬਣ ਇਹ ਹੋਈ ਹੋਈ ਹੈ ਗੱਬਣ ਜੀ, ਬਾਕੀ ਇਹ ਆਪਾਂ ਪੱਕਾ ਕਹਿ ਕੇ ਨਹੀਂ ਦੇਣੀ ਵੀ ਗੱਬਣ, ਜਾਣੀ ਕਿ ਪਿੱਛੋਂ ਅਗਲੇ ਨੇ ਕਿਹਾ ਟੀਕਾ ਲੱਗਾ ਹੋਇਆ।
ਠੀਕ ਹੈ ਜੀ। ਉਹ ਟੀਕਾ ਲੱਗਿਆ ਹੋਇਆ ਆ, ਟੀਕਾ ਲੱਗਾ ਹੋਇਆ, ਪਰ ਬਿਊਟੀ ਵਾਲੇ ਪੱਖ ਤੋਂ ਸੱਜਣੋ ਸੌ ਦੀਆਂ ਸੌ ਨੇ ਕੱਟੀਆਂ ਹਰੇਕ ਪੱਖ ਤੋਂ।
ਹਾਂਜੀ
ਜੇ ਬਿਊਟੀ ਵਾਲੇ ਪੱਖ ਦੀ ਗੱਲ ਕਰ ਲਈਏ, ਥੋੜਾ ਜਿਹਾ ਬਾਈ ਨੇ ਦੱਸਿਆ ਵੀ ਉੱਪਰਾ ਜਿਹਾ ਮਨਾਉਂਦੀ ਆ ਥੋੜਾ ਜਿਹਾ ਪਸ਼ੂ, ਕਈ ਵਾਰੀ ਡਰ ਜਾਂਦਾ, ਤਾਂ ਝੋਲ ਝੂਲ ਦਿਖਾ ਦਿੰਦਾ ਰੀ, ਝੋਲ ਚੰਗੀ ਆ, ਥੱਲਿਓਂ ਥਣ ਕੱਲਾ ਕੱਲਾ ਲੱਗਿਆ ਤੇ ਪੂਰਾ ਗੈਪ ਤੇ ਆ ਆ ਆ ਕੱਟੀ ਨੂੰ ਵੀ ਦਿਖਾ ਦੇ ਇੱਥੋਂ।
ਹਾਂਜੀ, ਬਾਹਲਾ ਟੌਪ ਦਾ ਥਣ ਲੱਗਿਆ ਜੀ। ਹਾਂਜੀ, ਇਹਦੇ ਤਾਂ ਲੱਤ ਦੇਖੋ ਕਿੱਡੀ ਲੰਬੀ ਹੈ ਕੱਟੀ ਦੀ, ਬਹੁਤ ਕੱਦ ਕਰੂ ਇਹ ਕੱਟੀ।
ਹਾਂ ਤੇ ਕੱਦ ਕਾਠ ਤੇ ਸੋਹਣੇ ਪੰਚ ਆ ਗਈਆਂ ਫੁੱਲ।
ਹਾਂਜੀ, ਦੋਵੇਂ ਸੁਨੱਖੀਆਂ ਕੱਟੀਆਂ ਜੀ।
ਇਹਦਾ ਬਾਈ ਜੋੜੇ ਦਾ ਹੀ ਰੇਟ ਕਰਾਂਗੇ ਆਪਾਂ ਫਿਰ।
ਜੋੜੇ ਦਾ ਕਰਦਾ ਜਾਂ ਕੱਲੀ ਕੱਲੀ ਦਾ ਕਰਾਉਣਾ? ਕੱਲੀ ਕੱਲੀ ਦਾ ਕਰ ਦਾਂਗੇ ਆਪਾਂ, ਦਾ ਕੋਈ ਚੱਕਰ ਨਹੀਂ ਜੋੜੇ ਦਾ ਕਹੋਗੇ।
ਠੀਕ ਆ ਗੱਲ। ਲੈ ਜਿਹੜਾ ਜੋੜੇ ਦੇ ਹੀ ਨਿਮੇੜ ਦੇ, ਕੱਲੀ ਕੱਲੀ ਵਾਲੇ ਨਾਲ ਮੱਥਾ ਊਂ ਲਾ ਲਈ ਫਿਰ।
ਹਾਂਜੀ, ਤੇ ਜੋੜੇ ਦਾ ਆਪਾਂ ਕਰ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ, ਪੈਂਹਠ ਹਜ਼ਾਰ ਰੁਪਈਆ ਜੋੜੇ ਦਾ ਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ। ਇਹ ਕੱਲੀ ਕਿੰਨੇ ਦੀ ਹੋ ਗਈ ਫਿਰ?
ਕੱਲੀ ਕੱਲੀ ਲਾ ਲਓ ਜੀ, ਬਾਕੀ ਕੱਲੀ ਕੱਲੀ ਜੇ ਉਦਾਂ ਕਰਾਉਣਾ ਕੱਲੀ ਕੱਲੀ ਸੱਤਰ ਸੱਤਰ ਦੀ ਲਾ ਦਾਂਗੇ।
ਠੀਕ ਆ ਗੱਲ।
ਹਾਂਜੀ, ਹਾਂ ਸੌਰੀ ਗਲਤੀ, ਹਾਂ ਜੀ ਇੱਕ ਚਾਲੀ, ਹਾਂ ਜੀ ਹਾਂਜੀ ਹਾਂਜੀ, ਜੋ ਜੋੜੇ ਦਾ ਗਲਤੀ ਨਾਲ ਲਾ ਲਓ ਕਿਹਾ ਗਿਆ, ਲਾ ਲਓ ਸੱਤਰ ਦੀ ਆਪਾਂ ਇੱਕ ਸੱਤਰ ਸੱਤਰ ਦੀ ਇੱਕ ਦੇ ਦਾਂਗੇ, ਕੱਲੀ ਕੱਲੀ ਕੱਟ ਕੱਲੀ ਕੱਲੀ ਇੱਕ ਚਾਲੀ ਦਾ ਜੋੜਾ ਜੀ, ਸੌਰੀ ਹਾਂ ਸੌਰੀ ਗਲਤੀ ਨਾਲ ਕਿਹਾ ਗਿਆ।
ਪਰ ਕੱਲੀ ਕੱਲੀ ਦਾ ਸੱਤਰ ਸੱਤਰ ਦੀ ਤਾਂ ਫਿਰ ਇੱਕ ਚਾਲੀ ਹੋ ਗਿਆ, ਪਰ ਜੋੜੇ ਦਾ ਤੂੰ ਵੱਧ ਕਰਤਾ। ਠੀਕ ਹੈ, ਕੱਲੀ ਕੱਲੀ ਇੱਕ ਚਾਲੀ ਦਾ ਜੋੜਾ, ਜੇ ਇਕੱਠੀਆਂ ਆਹ ਇਕੱਠੀਆਂ ਲੈਣੀਆਂ ਹੋਈਆਂ
ਹਾਂ ਇਕੱਠੀਆਂ ਲੈਣੀਆਂ ਥੋੜੇ ਹੋਰ ਕੱਟ ਕਰ ਦਾਂਗੇ, ਦੋ
ਪੰਜ ਛੱਡ ਦਾਂਗੇ ਜੋੜੇ ਚੋਂ।
ਜੋੜੇ ਛੱਡ ਦਾਂਗੇ ਬਸ।
ਆ ਬਾਈ ਕਹਿੰਦਾ ਜੋੜਾ ਦੇ ਦਾਂਗੇ ਇੱਕ ਪੈਂਤੀ ਦਾ, ਇੱਕ ਪੈਂਹਠ ਵਾਲੀ ਥੋੜੀ ਮਿਸਟੇਕ ਹੋ ਗਈ ਸੀ।
ਹਾਂ ਜੀ ਮਿਸਟੇਕ ਹੋ ਗਈ ਥੋੜੀ, ਗਲਤੀ ਲੱਗ ਗਈ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ ਇਹ ਤੋਰ ਦੇ ਖੋਲ ਕੇ ਬਾਈ, ਆ ਜਾ ਤੇਰਾ ਨੂੰ ਚੋਬਰਾ ਲੱਭੂ ਸਿੰਘ ਤੋਰ ਦੇ। ਫੇਸ ਕੁਆਲਿਟੀ ਤੇ ਮਾਰ ਗਿਆ ਰੀ ਕੈਮਰਾ, ਸੁਭਾਅ ਦੀ ਬੜੀ ਠੰਡੀ ਆ ਨਾ,
ਬਹੁਤ ਛੋਟੀ ਬਹੁਤ ਠੰਡੀ ਆ ਜੀ, ਦੇਖ ਲੈ ਜਗਾਲੀ ਕਰੀ ਜਾਂਦੀ ਆ। ਔਰ ਵੱਡੀ ਬੁੱਢੀ ਫੁੱਲ, ਕੱਦ ਕੁੱਦ ਬਹੁਤ ਵਧੀਆ ਜੀ।
ਵੱਡੀ ਬੁੱਢੀ ਫੁੱਲ ਆ ਗਈ। ਉਰਲੇ ਪਾਸੋਂ ਦਿਖਾ ਦੇ,
ਦੋ ਦੰਦ ਆ ਮੂੰਹ ਤੋਂ ਅਜੇ, ਦੂਸਰਾ ਸੂਆ ਸੂਗੀ ਜੀ, ਦੋ ਦੰਦ ਆ ਜੀ, ਦੂਸਰਾ ਸੂਆ ਸੂ।
ਦੋ ਦੰਦ, ਦੋ ਦੰਦ ਹੀ। ਪਹਿਲਣ ਦਾ ਰਿਕਾਰਡ ਕੀ ਦੱਸਿਆ ਬਾਈ ਦਾ?
ਪਹਿਲਾਂ ਦਾ ਰਿਕਾਰਡ ਇਹਦੇ ਥੱਲੇ ਗਿਆ ਚੌਦਾਂ ਕਿਲੋ ਦੇ।
ਚੌਦਾਂ ਕਿਲੋ ਤੇ ਦੋ ਦੰਦ ਹੀ ਆ ਹਲੇ।
ਹਾਂਜੀ ਹਾਂਜੀ, ਹੁਣ ਵੀ ਦੂਸਰੇ ਸੂਆ ਸੂਗੀ, ਖੀਰੀ ਸੂਗੀ ਜੀ ਪਹਿਲੋਂ।
ਆ ਵੱਡੀ ਬੁੱਢੀ ਬਹੁਤ ਆ ਗੈਰੀ ਓਏ, ਲੰਬਾਈ ਲੰਬੂਈ ਵੀ ਫੁੱਲ ਆ, ਕੱਦ ਕਾਠ ਵੀ ਚੰਗਾ।
ਵੱਡੀ ਬੋਝਾ ਬਹੁਤ ਆ ਜੀ। ਹਾਂਜੀ
ਤੇ ਜੇ ਚੜਾਈ ਦੀ ਗੱਲ ਕਰ ਲਈਏ ਨਾ ਉੱਤੋਂ ਝੋਟੀ ਦੀ, ਯਾਰ ਚੜਾਈ ਬਹੁਤ ਆ। ਚੜਾਈ ਵਾਲੇ ਮਾਮਲੇ 'ਚ ਨੀ ਆਪਾਂ ਕਹਿ ਸਕਦੇ ਕਹਿ ਸਕਦੇ ਵੀ ਚੜਾਈ ਚੜੂਈ ਵਾਲੇ ਪਾਸੇ ਘੱਟ ਨਹੀਂ।
ਤੋਰਾ ਬਹੁਤ ਵਧੀਆ ਕੱਟੀ ਦੇ। ਹਾਂ ਜਗਦੀ ਬਾਤ ਡਰਦੀ ਹੈ ਜੀ ਥੋੜਾ ਜਿਹਾ ਇਹਦੇ ਕੋਲੋਂ।
ਜੱਕਦੀ ਜੀ ਕਿਵੇਂ ਆ? ਤੋਰਦੇ ਤੋਰਦੇ ਐ। ਠੀਕ ਹੈ ਗੱਲ ਆ।
ਹਾਂਜੀ
ਤੇ ਉਦਾਂ ਤਾਂ ਨਹੀਂ ਕੋਈ ਦਿੱਕਤ?
ਨਾ ਨਾ ਕੋਈ ਦਿੱਕਤ ਨਹੀਂ ਗੀ ਜੀ।
ਠੀਕ ਹੈ ਗੱਲ ਆ।
ਹਾਂਜੀ
ਉਦਾਂ ਬਾਈ ਕਹਿੰਦਾ ਕੋਈ ਦਿੱਕਤ ਨਹੀਂ, ਬਾਕੀ ਜਦੋਂ ਉਰਲੇ ਬੰਨੇ ਆਊਗੀ ਉਦੋਂ ਦੱਸੂਗੀ, ਉਦੋਂ ਭੱਜੂਗੀ, ਉਰਾਂ ਵਾਲੇ ਪਾਸੇ ਆਊਗੀ ਜਦੋਂ।
ਹਾਂਜੀ ਹਾਂਜੀ, ਕਿ ਥੋੜਾ ਜਿਹਾ ਡੰਗਰਾਂ ਕਰਕੇ ਆਊਗੀ ਨਾ ਉਹਨਾਂ ਨੂੰ। ਬਾਕੀ ਤੋਰਾ ਹੀ ਇਹਦਾ ਬਹੁਤ ਵਧੀਆ, ਆਰਾਮ ਨਾਲ ਹੀ ਤੁਰਦੀ ਹੈ ਜੀ।
ਠੀਕ ਹੈ ਗੱਲ।
ਹਾਂਜੀ ਠੰਡੇ ਸੁਭਾਅ ਵਾਲੀ ਹੈ, ਇਹਦਾ ਏਰੀਆ ਠੰਡਾ ਜੀ।
ਠੰਡੇ ਸੁਭਾਅ ਵਾਲੀ ਆ ਬਾਈ ਕਹਿੰਦਾ, ਠੰਡੇ ਦਿਮਾਗ ਨਾਲ ਹੀ ਚੱਲਦੀ ਆ, ਠੰਡੇ ਇਲਾਕੇ 'ਚ ਆਈ ਹੋਈ ਆ ਕੱਟੀ।
ਹਾਂਜੀ ਹਾਂਜੀ
ਤੇ ਬਾਕੀ ਕੱਟੀ ਚੰਗੀ ਆ। ਤੋਰਾ ਤੂਰਾ ਇੱਥੋਂ ਕਰ ਸਕਦੇ ਹੋ ਚੈੱਕ, ਇੱਥੋਂ ਦਿਖਾ ਦੇ ਗੈਰੀ, ਕਿਉਂਕਿ ਉਧਰ ਨੂੰ ਜਾਂਦਾ ਪਸ਼ੂ ਥੋੜਾ ਜਿਹਾ ਜੱਕਦਾ।
ਹਾਂਜੀ, ਜਗ ਜਗਦਾ ਹੀ ਉਧਰ ਨੂੰ ਜਾਂਦਾ।
ਕੱਦ ਵੀ ਫੁੱਲ ਆ ਗਿਆ ਤੇ ਚੜਾਈ ਵੀ ਫੁੱਲ ਆ, ਤੇ ਨਾਲ ਖੜ ਕੇ ਵੀ ਕੋਸ਼ਿਸ਼ ਰਹੂਗੀ ਵੀ ਇਹਦਾ ਕੱਦ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਈਏ ਇੱਥੋਂ।
ਆ ਥਣ ਤਾਂ ਦੇਖੋ ਇਹ ਥਣ ਕਿੱਡੇ ਕੁਆਲਿਟੀ ਦਾ ਲੱਗਿਆ ਜੀ, ਪੂਰਾ ਜਿਵੇਂ ਸਮਰਸੀਬਲ ਮੋਟਰ ਹੀ ਚੱਲ।
ਕਿੰਨਾ ਕੁ ਟਾਈਮ ਬਾਕੀ ਆ ਬਾਈ ਦਾ?
ਇਹਦੇ ਵੀਹ ਦਿਨ ਰਹਿੰਦੇ ਆ ਜੀ ਪੂਰੇ ਪੂਰੇ ਵੀਹ ਦਿਨ ਰਹਿੰਦੇ ਆ ਜੀ।
ਪੂਰੇ ਵੀਹ ਦਿਨ। ਦੰਦਾਂ 'ਚ ਦੋ ਦੰਦ, ਕਮਾਲ ਕਰਤੀ ਦੂਜਾ ਸੂਆ।
ਦੋ ਦੰਦ ਆ ਜੀ। ਹਾਂ ਜੀ ਦੂਸਰਾ ਸੂਆ ਸੂਗੀ ਵੇਖੋ।
ਪੈਸੇ ਕਿੰਨੇ ਲਵਾਂਗੇ ਬਾਈ ਦੇ?
ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਇੱਕ ਪੁਆਇੰਟ ਮੁੱਲ ਆ, ਮਾਫੀ ਹੋ ਜੋ।
ਹਾਂ ਜੀ ਬਾਕੀ ਕਰ ਦਾਂਗੇ ਜੀ ਛੋਟ ਛੱਪਾ ਜਦੋਂ ਕੋਈ ਭਰਾ ਆਊਗਾ ਦੇਖਾਂਗੇ।
ਠੀਕ ਹੈ ਗੱਲ, ਮੋੜਨਾ ਨਹੀਂ ਬਾਈ ਕਹਿੰਦਾ, ਜਿਹੜਾ ਸੱਜਣ ਲੈਣ ਆਊਗਾ ਦੇ ਕੇ ਤੋਰਾਂਗੇ।
ਹਾਂ ਜੀ ਨਾ ਜੀ ਮੋੜ ਦੇ ਕੋਈ ਨਹੀਂ ਜੀ।
ਬਾਡੀ ਵਾਲੇ ਪੱਖ ਤੋਂ ਵੀ ਲਾਜਵਾਬ ਆ ਗਈ। ਤੇ ਹੁਣ ਕਹਿ ਚਾਰ ਨੰਬਰ ਵਾਲੀ ਦੀ ਬਾਡੀ ਦਿਖਾ ਪਹਿਲਾਂ, ਲੇਵਾ ਜਮੀ ਬੰਦ ਰੱਖਦੀ ਆ ਨਾ।
ਲੇਵਾ ਬਾਂਦਰ ਦੁੱਧ ਨੂੰ ਦੇਖੋ ਜੀ, ਦੁੱਧ ਤਾਂ ਜਿਵੇਂ ਕਹਦੇ ਵੀ ਊਠਣੀ ਆ, ਬਾਹਲਾ ਦੁੱਧ ਹੈ, ਚਾਰ ਦੰਦ ਆ ਜੀ ਇਹ ਮੂੰਹ ਤੋਂ, ਚਾਰ ਦੰਦ ਆ।
ਦੰਦਾਂ 'ਚ ਕਿਵੇਂ ਭਾਈ ਇਹ? ਚਾਰ ਦੰਦ।
ਦੇਖੋ ਇਹ ਪਹਿਲੇ ਸੂਏ ਆ, ਉਹ ਦੋ ਦੰਦ ਦੇਖੋ, ਇਹ ਡੰਗਰ ਡੰਗਰ ਤੇ ਡਿਪੈਂਡ ਕਰਦਾ ਜੀ।
ਠੀਕ ਹੈ ਗੱਲ।
ਹਾਂ ਇਹ ਤੂੰ ਪਹਿਲਾ ਸੂਆ ਸੂਈ ਹੋਈ ਆ। ਅਰਨਾਲਾ ਦੇਖੋ ਸਰੀਰ ਦੇ ਉੱਤੇ ਨਾ ਕੱਲੀ ਕੱਲੀ ਨਾੜ ਦਿਖਦੀ ਆ।
ਬੱਚਾ ਕੀ ਹੈ ਜੀ ਨਾਲ ਇਹਦੇ?
ਕੱਟਾ ਜੀ ਮਗਰੇ ਦੇ
ਨਾਲ ਕੱਟਾ। ਇੱਥੋਂ ਦਿਖਾ ਗਰੀ, ਆਰਡਰ ਰੱਖਦੀ ਆ ਜੋਸ਼ ਵਾਲਾ ਪੂਰਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ।
ਜੋ ਸਾਲਾ ਜੀ ਅੱਡਰਾ ਚਵਾਈ ਨਾ, ਚਾਹੇ ਛੋਟਾ ਜਿਹਾ ਬੱਚਾ ਕੱਢ ਲੈ, ਚਵਾਈ ਇੰਨੀ ਬਹੁਤ ਕੰਮ ਦੀ।
ਆ ਚੋਣ ਦੀ ਬਾਈ ਕਹਿੰਦਾ ਫੋਕੀ ਆ, ਉਰਲੇ ਉਰਲੇ ਬੰਨੇ ਹੋ ਕੇ ਦਿਖਾ ਦੀ।
ਜੇ ਕਹਿ ਦੋਗੇ ਆਪਾਂ ਚੋ ਕੇ ਵੀ ਦਿਖਾ ਦਾਂਗੇ, ਵੀਡੀਓ 'ਚ ਵੀ ਚੋ ਕੇ ਦਿਖਾ ਦਾਂਗੇ ਇਹਨੂੰ।
ਤੋਰ ਦੇ ਬਾਈ। ਬੱਚਾ ਕੀ ਆ ਨਾਲ?
ਕੱਟਾ ਜੀ
ਨਾਲ ਕੱਟਾ। ਤੇ ਵੱਡੀ ਆ ਗਈ ਸੱਜਣੋ, ਇਹ ਵੀ ਫੁੱਲ ਵੀ ਬਾਡੀ 'ਚ ਵੀ ਬਲ ਪੈਂਦੇ ਨੇ ਜੇ ਗੱਲ ਕਰ ਲਈਏ।
ਅਰਬੂ। ਹਾਂਜੀ
ਨੇੜੇ ਫੜ ਕੇ ਤੋਰ ਦੇ ਥੋੜੀ।
ਬੂਥੀ ਦੇਖੋ ਜੀ ਕਿੱਡੀ ਹੈ, ਜਿਵੇਂ ਨਾ ਛੋਟੇ ਜਿਹੇ ਬੱਚੇ ਦੀ ਬੂਥੀ ਹੁੰਦੀ ਆ।
ਛੋਟੀ ਜਿਹੀ ਕੱਟੀ ਦੀ ਐਡੀ ਸੋਹਣੀ ਪਿਆਰੀ ਬੂਥੀ ਆ
ਆ ਲੈ ਚੱਲ ਐਂ ਬਾਡੀ 'ਚ ਵੀ ਬਲ ਨੇ, ਬਿਲਕੁਲ ਬਰੀਕ ਚਮੜੇ ਦੇ ਵਿੱਚ ਆ ਗਈ। ਲੇਵਾ ਤੁਹਾਨੂੰ ਮੈਂ ਦੱਸਿਆ ਵੀ ਭਾਈ ਲੇਵਾ ਜ਼ਰੂਰ ਟਾਈਟ ਰੱਖਦੀ ਆ, ਪਰ ਬਾਡੀ ਦੀ ਚੜਾਈ ਬਹੁਤ ਹੈ। ਇੱਕ ਤਾਂ ਆਪਾਂ ਕਹਿ ਦਿੰਦੇ ਝੋਟੀ ਯਾਰ ਕੱਲੀ ਉੱਚੀ ਆ, ਵੀ ਇਹਦਾ ਕੱਲੀ ਉੱਚੀ ਵਾਲਾ ਕੰਮ ਨਹੀਂ ਹੈਗਾ।
ਇਹਨਾਂ।
ਇੱਥੋਂ ਦਿਖਾ ਗਰੀ, ਐ ਲੱਗੂ ਤੁਹਾਨੂੰ ਵੀ ਯਾਰ ਜਿਵੇਂ ਛੋਟਾ ਹਾਥੀ ਤੁਰਿਆ ਜਾਂਦਾ।
ਹਾਂਜੀ, ਹਾਥੀ ਵਰਗੇ, ਹਾਥੀ ਦਾ ਭੁਲੇਖਾ ਪੈਂਦਾ ਜੀ ਪੂਰਾ।
ਆ ਦੰਦਾਂ ਚਾਰ ਦੰਦ, ਕਿੰਨੇ ਕੁ ਦਿਨ ਦਾ ਸੂਆ ਬਾਈ?
ਨਹੀਂ ਨਹੀਂ, ਇਹ ਸਾਰੀ ਹਫਤੇ ਦੀ ਸੂਈ ਹੈ ਜੀ, ਕੱਚੀ ਸੂਈ ਹੈ ਜੀ।
ਇੱਕ ਹਫ਼ਤੇ ਦੀ।
ਹਾਂਜੀ, ਹਫਤਾ ਹੋਇਆ ਸੂਈ ਨੂੰ।
ਵੱਡੀਆਂ ਬੜੀਆਂ ਲੈ ਭਾਲ ਕੇ ਕਿਧਰੋਂ।
ਵੱਡੀਆਂ ਵੇਖੋ ਜੀ, ਵੇਲੇ ਚੰਗੇ ਥਾਂ ਦੇ ਖਾਨ ਚ ਮਾਰਿਆ ਹੱਥ, ਚੰਗੀ ਵੱਡੀ।
ਠੀਕ ਹੈ ਗੱਲ, ਵੱਡੀਆਂ ਵੱਡੀਆਂ ਬੜੀਆਂ ਲੈ ਕੇ ਆਇਆ ਬਾਈ ਭਾਲ ਕੇ।
ਹਾਂਜੀ, ਵੱਡੀਆਂ ਝੋਟੀਆਂ ਮੈਂ ਲਿਆ।
ਤੇ ਬਾਕੀ ਕੱਦ ਕਾਠ ਵਾਲੇ ਮਾਮਲੇ 'ਚ ਨਹੀਂ ਛੋਟੀ ਮਿਲੂ ਤੁਹਾਨੂੰ ਝੋਟੀ ਕੋਈ ਵੀ, ਜਿੰਨੀਆਂ ਤੁਹਾਨੂੰ ਦਿਖਾਊਂਗਾ ਇੱਧਰ।
ਹਾਂਜੀ,
ਉੱਠਾਂ ਜਿਹੜੇ ਜਿਹੜੇ ਪਸ਼ੂ ਇਹ ਦਿਖਾਵਾਂਗੇ।
ਬਾਹਲੇ ਵੱਡੇ ਆਈ ਕੱਦ ਝੋਟੀਆਂ।
ਦੁੱਧ ਕਿੰਨਾ ਹਾਜ਼ਰ ਆ ਬਾਈ ਹੁਣ?
ਇਸ ਟਾਈਮ ਇਹਦੇ ਥੱਲੇ ਚੌਦਾਂ ਲੀਟਰ ਦੁੱਧ ਹਾਜ਼ਰ ਹੈ ਜੀ ਪੂਰਾ, ਚੌਦਾਂ ਕਿਲੋ ਜੀ ਪੂਰਾ ਹਾਜ਼ਰ ਹੈ ਜੀ।
ਚੌਦਾਂ ਕਿਲੋ। ਲੇਵਾ ਬੰਦ ਰੱਖਦੇ ਨਾ।
ਲੇਵਾ ਐ ਬੰਦ ਦੇਖੋ ਤੁਸੀਂ, ਨਾੜਾਂ ਦਾ ਦੇਖੋ ਲੇਵੇ ਤੇ ਇਦਾਂ, ਪਰ ਚਵਾਈ ਹੁਣੇ ਕਰਕੇ ਦਿਖਾ ਦਾਂ ਵੀਡੀਓ 'ਚ ਆਪਾਂ।
ਠੀਕ ਹੈ ਗੱਲ,
ਪਿਛਲੇ ਥਣਾਂ 'ਚ ਮੈਂ ਕੱਟਾ ਛੱਡ ਕੇ ਨਾ, ਇਹ ਪਿਛਲੇ ਪਿਛਲੇ ਥਣਾਂ 'ਚ ਛੇ ਸੱਤ ਲੀਟਰ ਦੀ ਬਾਲਟੀ ਛਾਲ ਦਿੰਦੀ ਹੈ।
ਠੀਕ ਹੈ ਗੱਲ,
ਹੁਣ ਵੀ ਚੋ ਦਿਆਂਗੇ ਆਪਾਂ, ਤੈਨੂੰ ਵੀਡੀਓ 'ਚ ਚੋ ਕੇ ਦਿਖਾ ਦਾਂਗੇ। ਹੋਰ ਬੋਲੋ।
ਠੀਕ ਹੈ ਗੱਲ। ਇਹ ਇੱਥੋਂ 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 ਦਿਖਾ ਦੀ ਗਰੀ,
ਵੱਡੀ ਵੱਡੀ ਮੱਝਾਂ, ਵੱਡੀ ਵੱਡੀ ਮੱਝਾਂ ਨੂੰ ਮਾਤ ਪਾਈ ਜਾਂਦੀ ਹੈ ਜੀ।
ਇੱਥੋਂ ਦਿਖਾ ਦੀ। ਆਰਡਰ ਕੁਆਲਿਟੀ, ਆਰਡਰ ਬੰਦ ਜ਼ਰੂਰ ਰੱਖਦੀ ਆ।
ਜਿਨ੍ਹਾਂ ਦੇ ਵੱਡੇ ਚੱਡੇ ਆ ਜੀ, ਉਹਨਾਂ ਨੂੰ ਮਾਤ ਪਾਉਂਦੀ ਹੈ। ਥੱਲੇ ਨਾੜਾਂ ਦੇਖ ਕਿੱਡੇ ਟੌਪ ਦੀਆਂ ਨੇ।
ਤੇ ਆ ਗਈ ਬਿਲਕੁਲ ਬਰੀਕ, ਮੇਰਾ ਖਿਆਲ ਜੈਡ ਬਲੈਕ ਆ ਗਈ ਬਾਈ ਨਾ।
ਜੈਡ ਬਲੈਕ ਹੈ ਜੀ ਸਾਰੀ, ਮੈਲਾ ਨਹੀਂ ਲੱਗੀ ਜੇ, ਜੇ ਮੈਲਾ ਲੱਗੂਗੀ।
ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ? ਚੌਦਾਂ ਕਿਲੋ ਹੈਗਾ ਹੁਣ।
ਚੌਦਾਂ ਕਿਲੋ ਹੁਣ ਹੈ ਜੀ ਇਸ ਟਾਈਮ ਪੂਰਾ, ਚਵਾ ਕੇ ਦੇਵਾਂਗੇ ਜੀ।
ਡੰਗ ਤੋਂ ਡੰਗ ਚਵਾ ਦਾਂਗੇ।
ਹੋਰ ਬੋਲੋ। ਆ ਅਗਲੇ ਨੇ ਜੇ ਆਨਲਾਈਨ ਚੋ ਕੇ ਲਊਗਾ, ਆਨਲਾਈਨ ਆਪਣੀ ਗਾਰੰਟੀ ਹੋਊਗੀ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਹੋਰ ਹੋਰ ਬੋਲੋ।
ਠੀਕ ਆ ਜੀ। ਤੇ ਚੜਾਈ ਵੀ ਫੁੱਲ ਆ ਗਈ।
ਹਾਂਜੀ, ਚੜਾਈ ਵੀ ਫੁੱਲ ਹੈ ਜੀ।
ਪੈਸੇ ਬਾਈ ਇਹਦੇ ਕਿੰਨੇ?
ਇਹਦਾ ਇੱਕ ਅੱਸੀ ਹੈ ਜੀ।
ਇੱਕ ਲੱਖ ਤੇ ਅੱਸੀ ਹਜ਼ਾਰ, ਚਾਰ ਦੰਦ, ਪਹਿਲਾ ਸੂਆ, ਚੌਦਾਂ ਕਿਲੋ ਹਾਜ਼ਰ।
ਹਾਂਜੀ, ਪਹਿਲਾ ਸੂਆ ਜੀ, ਚਾਰ ਦੰਦ ਦਾ, ਚੌਦਾਂ ਕਿਲੋ ਦੁੱਧ ਹਾਜ਼ਰ ਹੈ ਜੀ।
ਤੇ ਹੁਣ ਗਹਿਰੀ ਮਾਰਦੇ ਅਗਲੀ ਮੈਂ ਤੇ ਕੈਮਰਾ, ਇਹ ਵੀ ਫਾਨੇ ਚ ਮੋੜੀ ਖੜੀ ਆ।
ਥਣ ਦੇਖੋ ਕਿੱਡਾ ਮਜ਼ਬੂਤ ਹੈ ਝੋਟੀ ਨੂੰ, ਪਹਿਲਣ ਝੋਟੀ ਨੂੰ ਕਿੱਡਾ ਥਣ ਮਜ਼ਬੂਤ ਲੱਗਿਆ।
ਇਹਦਾ ਸੂਆ ਕਿਹੜਾ ਜੀ?
ਇਹਦਾ ਤੀਸਰਾ ਸੂਆ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ ਵੀਹ ਦਿਨ ਹੋ ਗਏ ਜੀ ਸੂਈ ਨੂੰ।
ਇਹਦੇ ਨਾਲ ਵੀ ਕੱਟਾ ਹਨਾ।
ਇਹਦੇ ਨਾਲ ਵੀ ਕੱਟਾ ਜੀ।
ਤੇ ਜੇ ਇਹਦੀ ਗੱਲ ਕਰ ਲਈਏ, ਮੈਲੇ ਮੂਲੇ ਚੱਲ ਹਟੀ ਲੱਗ ਹਟੀ।
ਇਹ ਇਹ ਮੈਲਾ ਲੱਗ ਹਟੀ ਹੈ ਜੀ।
ਤੇ ਦੁੱਧ ਬਾਈ ਹਾਜ਼ਰ ਕਿੰਨਾ ਕਿਆ ਹੁਣ?
ਹਾਂ ਜੀ, ਦੁੱਧ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈਗਾ ਸਤਾਰਾਂ ਕਿਲੋ, ਸਤਾਰਾਂ ਪੂਰਾ ਜੀ।
ਸਤਾਰਾਂ ਕਿਲੋ। ਡੰਗ ਤੋਂ ਡੰਗ ਚੋਣ ਵਾਲਾ
ਮੈਂ ਕਿਹਾ ਚਵਾ ਕੇ ਦਿਆਂਗੇ ਜੀ ਸਤਾਰਾਂ ਕਿਲੋ ਪੂਰਾ।
ਆ। ਬੋਚ ਕੇ ਲੈ ਚੱਲ, ਬੋਚ ਕੇ ਬੋਚ ਕੇ ਬੋਚ ਕੇ ਐਂ ਦੀ ਐਂ ਦੀ ਲੈ ਕੇ ਚੱਲਿਆ ਕਰ ਬਾਈ।
ਦੇਖੀ ਦੇਖੀ ਇੱਧਰ ਤਿਲਕਣਾ ਥੋੜੀ ਜਿਹੀ, ਇੱਧਰ ਨੂੰ ਕੱਢ ਲਿਆ ਕਰ ਸੁੱਕੇ ਰਸਤੇ ਨੂੰ।
ਇਹ ਇੱਥੋਂ ਦਿਖਾ ਦੇ। ਇਹਦੇ ਕੋਲੇ ਹੈਗਾ ਬਾਈ ਕਹਿੰਦਾ ਸਤਾਰਾਂ ਕਿਲੋ ਹਾਜ਼ਰ ਆ। ਤੇ ਬਾਕੀ ਲੇਵਾ ਭਾਂਡਾ ਇਹ ਵੀ ਸੋਹਣਾ ਰੱਖਦੇ ਤੇ ਵੱਡੀ ਇਹ ਵੀ ਵਧੀਆ ਬਾਈ
ਬਹੁਤ ਵਧੀਆ ਜੀ, ਵੱਡੀ ਪੂਰੀ ਹੈ ਜੀ। ਵਜਨ ਦੇਖੋ, ਪੂਰਾ ਵਜਨ ਆ ਝੋਟੀ 'ਚ, ਕੱਦ ਕੁੱਦ ਸਿੰਗਾਂ ਸੁੰਗਾਂ ਤੋਂ ਵੀ ਸਾਰੇ ਪਾਸੇ ਤੋਂ।
ਆ। ਵਜਨ ਵਜੂਦ ਦੀ ਵੀ ਚੰਗੀ ਆ ਤੇ ਸਿੰਗ ਵਾਲੇ ਪੱਖ ਤੋਂ ਵੀ ਬੰਦ ਆ ਗਈ। ਬੋਚ ਕੇ ਲਿਆ ਬਾਈ, ਐਂ ਦੀ ਲੈ ਕੇ ਆਇਆ ਕਰ।
ਐ ਨਹੀਂ ਆਈ, ਐ ਦੀ ਲੈ ਕੇ ਆਈ।
ਆ ਇਧਰਲੇ ਪਾਸੇ ਦੀ ਲਿਆ, ਥੋੜਾ ਜਿਹਾ ਉਧਰ ਗਿੱਲਾ ਤਿਲਕ ਜਾਂਦਾ।
ਹਾਂ, ਉਹ ਬੱਚੇ ਕਰਕੇ ਜ਼ਿਆਦਾ ਕਰਦੀ ਐ। ਬਸ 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 ਬਸ।
ਚਵਾਈ ਦੀ ਕਿਵੇਂ ਬਾਈ?
ਹਾਂਜੀ, ਚਵਾਈ ਫੋਕੀ ਹੈ ਬਿਲਕੁਲ, ਚਵਾਈ ਬਹੁਤ ਓਕੇ ਹੈ ਜੀ।
ਚਵਾਈ ਦੀ ਕਿੱਦਾਂ?
ਚਵਾਈ 'ਚ ਨਹੀਂ ਆਪਣੀ ਕਿਸੇ ਦੀ ਨਾਂ ਦਾ ਛੱਟਾ ਛਿਰਲਾ ਮਿਲੂਗਾ ਜੀ ਕਿਸੇ ਦੇ।
ਸਤਾਰਾਂ ਕਿਲੋ ਇਹ। ਠੀਕ ਆ ਜੀ।
ਚਵਾਈ ਦੀ ਕੋਈ ਵੀ ਬੱਚਾ ਧਾਰ ਕੱਢ ਲੇ ਜਾਣ ਕੇ, ਕੋਈ ਵੀ ਬੱਚਾ, ਕੋਈ ਬਜ਼ੁਰਗ, ਜਿਹੜਾ ਮਰਜ਼ੀ ਧਾਰ ਕੱਢਿਆ।
ਇਹਦੇ ਕੋਲ ਤਾਂ ਤਿਆਰੀ ਦੀ ਆ ਗਿਆ ਦੁੱਧ।
ਤਿਆਰੀ ਦਾ ਦੁੱਧ ਹੈ ਜੀ ਪੂਰਾ।
ਇੱਕ ਐ ਹੁੰਦਾ ਮੈਂ ਕਹਿਣ ਵਾਲਾ ਹੋ ਜਾਂਦਾ।
ਹਾਂ ਜੀ, ਨਹੀਂ ਨਹੀਂ ਤਿਆਰ ਨਾ ਆਪਾਂ ਇਹ ਨਹੀਂ ਗੱਲ ਕਵਾਂਗੇ ਵੀ ਵੱਧ ਜੇ ਅਗਲੇ ਦੀ ਕਿਸਮਤ ਆ, ਚਲੋ ਸਾਡੇ ਕੋਲ ਡੰਗਰ ਜ਼ਿਆਦੇ ਹੋ ਜਾਂਦੇ, ਉਹਦਾ ਕਰਕੇ ਖੁਰਾਕ ਖਰੂਕ ਦਾ ਫਰਕ ਪੈ ਜਾਂਦਾ।
ਠੀਕ ਆ ਗੱਲ। ਤੇ ਦੁੱਧ ਬਾਈ ਕਹਿੰਦਾ ਸਤਾਰਾਂ ਕਿਲੋ ਤਿਆਰ ਆ।
ਹਾਂਜੀ, ਸਤਾਰਾਂ ਕਿਲੋ ਹਜ਼ਾਰ ਹੈ।
ਇੱਕ ਤਾਂ ਹੁੰਦਾ ਵੀ ਕਹਿਣ ਵਾਲਾ, ਬਾਡੀ ਦੀ ਇਹ ਵੀ ਬਹੁਤ ਚੌੜੀ ਆ ਉੱਤੋਂ।
ਹਾਂਜੀ, ਲੰਬਾਈ ਦੇਖੋ ਝੋਟੀ ਦੀ ਯਾਰ, ਚੌੜਾਈ ਦੇਖੋ।
ਆ ਵੱਡੀ ਬੁੱਢੀ, ਜਾਨਵਰ ਛੋਟਾ ਨਹੀਂ ਹੈਗਾ ਕੋਈ, ਤੁਹਾਨੂੰ ਜਿੰਨੇ ਜਾਨਵਰ ਦਿਖਾਉਂਗਾ।
ਕੋਈ ਵੀ ਜਾਨਵਰ ਵੀ ਨਹੀਂ ਛੋਟਾ ਜੀ ਆਪਣੇ, ਦੇਖੋ ਘਰੇ ਰੱਖੀਆਂ ਝੋਟੀਆਂ, ਉਹ ਵੀ ਛੋਟਾ ਜਾਨਵਰ ਕੋਈ ਨਹੀਂ ਆ।
ਇਹਦੇ ਸਤਾਰਾਂ ਕਿਲੋ ਵਾਲੀ ਦਾ ਰੇਟ ਕੀ ਰਹੂਗਾ ਤੀਜੇ ਸੂਏ ਵਾਲੀ ਦਾ?
ਇਹਦਾ ਇੱਕ ਸੱਤਰ ਆ ਜੀ।
ਇੱਕ ਲੱਖ ਤੇ ਸੱਤਰ। ਜੇ ਕਿਸੇ ਨੇ ਜੋੜਾ ਲੈਣਾ ਹੋਇਆ ਬਾਈ
ਜੋੜਾ ਲੈਣਾ ਮਾਣ ਤਾਣ ਖੁੱਲਾ ਕਰ ਦਾਂਗੇ, ਕੋਈ ਨਾ ਜੀ, ਕਰ ਦਾਂਗੇ ਖੁੱਲਾ ਮਾਣ ਤਾਣ।
ਕਰ ਦਿਆਂਗੇ। ਤੇ ਬਾਕੀ ਦੁੱਧ ਜਿੰਨਾ ਚੌਦਾਂ ਤੇ ਸਤਾਰਾਂ ਦੱਸਿਆ, ਇਹ ਆਪਾਂ ਨੂੰ ਕੋਈ ਗਰੇਜ ਤਾਂ ਨਹੀਂ ਚਬਾਉਣ ਚ, ਦੋ ਟਾਈਮ ਚਾਰ ਟਾਈਮ?
ਹਾਂਜੀ, ਪੂਰਾ ਫੁੱਲ ਮਿਲੂਗਾ ਜੀ ਆਪਾਂ ਨੂੰ। ਨਾ ਜੀ ਨਾ, ਮੈਂ ਕਿਹਾ ਜਿਸ ਟਾਈਮ ਜਿਸ ਟਾਈਮ ਮਰਜ਼ੀ ਚੋਵੇ, ਜੇ ਕਿਸੇ ਭਰਾ ਨੇ ਨਹੀਂ ਵੀ ਆਉਣਾ ਤਾਂ ਵੀਡੀਓ ਕਾਲ ਕਰ ਲੈ, ਚਵਾਈ ਦੇ ਟਾਈਮ ਤੇ ਆਪਾਂ ਵੀਡੀਓ 'ਚ ਵੀ ਚਵਾ ਦਾਂਗੇ।
ਹਾਂਜੀ,
ਮੇਰੇ ਭਰਾ ਬਹੁਤ ਲੈ ਕੇ ਗਏ ਅੱਗੇ ਵੀ, ਨਹੀਂ ਵੀ ਆ ਸਕਦਾ ਤਾਂ ਵੀਡੀਓ ਕਾਲ ਲਾ ਲੇ ਦੋਵੇਂ ਟਾਈਮ ਚਵਾਈ ਦੇ ਟਾਈਮ, ਅਗਲੇ ਚਵਾਈ ਕਰਕੇ ਜਾਣਾ।
ਜੇ ਕੋਈ ਨਹੀਂ ਵੀ ਆ ਸਕਦਾ ਲੈ ਤਾਂ ਬਾਈ ਕਹਿੰਦਾ ਤਸੱਲੀ ਕਰਾਵਾਂਗੇ। ਆਹ ਝੋਟੀ ਦੇ ਕੇਰਾਂ ਟੇਢੀ ਖੜੀ ਤੇ ਗੈਰੀ ਹੋਰ ਮਾਰ ਇੱਥੋਂ ਕੈਮਰਾ ਯਾਰ, ਵੱਡੀ ਬੁੱਢੀ ਬਹੁਤ ਆ, ਚਾਰ ਦੰਦ ਆ,
ਬਾਹਲੀ ਵੱਡੀ ਹੈ ਜੀ, ਚਾਰ ਦੰਦ ਝੋਟੀ ਯਾਰ, ਵੱਡੀ ਦੇਖੋ ਕਿੰਨੀ।
ਚੌਦਾਂ ਕਿਲੋ ਹਾਜ਼ਰ। ਤੇ ਨਾਲ ਵਾਲੀ ਤੀਜਾ ਸੂਆ, ਇਹ ਵੀ ਦੁੱਧ ਵਾਲਾ ਪੀਸ ਆ, ਇਹਦੇ ਕੋਲੇ ਹੈਗਾ ਸਤਾਰਾਂ ਕਿਲੋ ਹਾਜ਼ਰ। ਇੱਕ ਸੀਨ ਹੋ ਜਾਂਦਾ ਕਹਿਣ ਵਾਲਾ, ਇੱਕ ਸੀਨ ਹੁੰਦਾ ਵੀ ਅੱਜ ਹੈਗਾ।
ਹਾਂਜੀ ਹਾਂਜੀ
ਤੇ ਬਾਈ ਕਹਿੰਦਾ ਚਬਾਉਣ 'ਚ ਕੋਈ ਗਰੇਜ ਨਹੀਂ, ਜਿਹੜਾ ਭਰਾ ਆ ਨਹੀਂ ਸਕਦਾ ਵੀਡੀਓ ਕਾਲ ਤੇ ਚਬਾਈ ਦਿਖਾਵਾਂਗੇ, ਜਿਹੜਾ ਆ ਸਕਦਾ ਆਪਦੀ ਤਸੱਲੀ ਕਰਕੇ ਜਾਵੇ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਜੇ ਜੀ।
ਚੋਣ ਚਬਾਉਣ ਦੀਆਂ ਫਿੱਟ ਨੇ, ਸ਼ਰਲਾ ਛਿੱਟਾ ਨਹੀਂ, ਟੈਟ ਨਹੀਂ ਹੈਗੀ ਕਿਸੇ ਪੱਖ ਤੋਂ।
ਕਿਸੇ ਦੇ ਵੀ ਸ਼ਰਲਾ ਛੱਟਾ ਨਹੀਂ ਮਿਲੂਗਾ ਜੀ, ਜਿਸ ਤਰ੍ਹਾਂ ਮਰਜ਼ੀ ਦੇਖੇ ਕੋਈ, ਸ਼ਰਲਾ ਛੱਟਾ ਨਹੀਂ ਮਿਲੂਗਾ।
ਔਰ ਉਹੀ ਗੱਲ ਆ ਜਿਵੇਂ ਭਰਾ ਕਈ ਕਹਿੰਦੇ ਨੇ ਵੀ ਯਾਰ ਰੇਟ ਕੈੜਾ, ਕਿਉਂਕਿ ਜਿਹੜੀ ਚੀਜ਼ ਯਾਰ ਤਿਆਰੀ ਤਿਆਰੀ ਵਾਲੀ ਆ, ਚੀਜ਼ ਦਾ ਹੀ ਮੁੱਲ ਆ।
ਚੀਜ਼ ਤਾਂ ਦੇਖੋ ਯਾਰ, ਚੀਜ਼ ਤਾਂ ਤਿਆਰੀ ਵੀ ਆ, ਦੁੱਧ ਵੀ ਤਿਆਰ ਆ ਬਾਈ। ਬਾਕੀ ਜਾਨਵਰਾਂ 'ਚ ਦੇਖੋ ਕੋਈ ਕਮੀ ਕਿਸੇ ਪਾਸੇ ਕਮੀ ਪੇਸ਼ੀ ਦੇਖੋ, ਨਾਲ ਲੱਗ ਕੇ ਦੇਖੋ ਝੋਟੀ ਦੇ ਕੱਦ ਦੇਖੋ, ਐਡਾ ਕੱਦ, ਐਡਾ ਬੱਚਾ ਪਾਲਣਾ ਬਹੁਤ, ਬੱਚਾ ਬੱਚਾ ਹੀ ਕਹੋ ਇਹਨੂੰ, ਬੱਚਾ ਪਾਲਣਾ ਐਡਾ ਔਖਾ।
ਆ ਉਹੀ ਗੱਲ ਆ ਵੀ ਸੋਨਾ ਸੋਨੇ ਦੇ ਭਾਅ ਮਿਲੂਗਾ, ਚਾਂਦੀ ਚਾਂਦੀ ਦੇ ਭਾਅ ਲੈ।
ਚਾਂਦੀ ਚਾਂਦੀ ਵੀ ਕਮਾਲ ਕਰੀ ਜਾਂਦੀ ਹੈ ਜੀ, ਦੇਖੋ ਝੋਟੀ ਕੱਦ ਸੂਈ ਜਾਂਦੀ ਹੈ ਦੇਖੋ।
ਆ ਦੋ ਦੰਦ ਕਮਾਲੇ ਕਰੀ ਜਾਂਦੀ ਆ ਇਧਰਲੀ ਝੋਟੀ ਵੀ, ਦੂਜਾ ਸੂਆ ਸੂਈ ਜਾਂਦੀ ਆ, ਯਕੀਨ ਹੀ ਨਹੀਂ ਕਰਨਾ ਕਿਸੇ ਨੇ ਵੀ ਯਾਰ ਦੋ ਦੰਦ ਵੀ ਸੂ ਪਾਉਂਦੀ ਆ।
ਹਾਂਜੀ ਹਾਂਜੀ ਹਾਂਜੀ
ਇਹਦੇ ਵੀਹ ਪੱਚੀ ਦਿਨ ਬਾਈ ਕਹਿੰਦਾ ਪੈਂਡਿੰਗ ਨੇ, ਸਾਰੀਆਂ ਇੱਕ ਸਾਈਜ਼ ਦੀ ਝੋਟੀਆਂ ਨੇ ਤਿੰਨੇ।
ਹਾਂਜੀ ਹਾਂਜੀ। ਹੁਣ ਦੇਖੋ ਦੋ ਦੰਦ ਕੱਟੀਆਂ ਦੇਖੋ, ਬੂਰੀਆਂ ਵੀ ਖੜੀਆਂ, ਹਰ ਇਹਨਾਂ ਦਾ ਸਾਈਜ਼ ਵੀ ਦੇਖ ਲਓ, ਹਰ ਉਹਨਾਂ ਦਾ ਸਾਈਜ਼ ਵੀ ਦੇਖ ਲਓ, ਹਰ ਉਹ ਵੀ ਦੇਖੋ, ਚਲੋ ਪਾਲੀਆਂ ਤਾਂ ਉਹ ਵੀ ਕਿਸੇ ਨੇ, ਪਰ ਉਹ ਦੋ ਦੋ ਦੰਦ ਹੋ ਗਈਆਂ ਜੀ ਦੇਖੋ।
ਇਹਦਾ ਵੀ ਦੇਖ ਲਓ ਨਾ। ਆ ਜਾ ਗਰੀ। ਤੇ ਹੁਣ ਲਿਆ ਇਧਰਲੇ ਬੰਨੇ ਆ ਕੱਟੀ ਦਿਖਾ ਦੇ, ਆਈ ਖੜੀ ਏ ਇੱਥੋਂ ਚਗਾਲਾ ਕਰੀ ਜਾਂਦੀ ਆ, ਸਿੰਗ ਬੰਦਾ।
ਹਾਂ,
ਇਹ ਕਿਵੇਂ ਆ ਬਾਈ ਉਮਰ ਚ?
ਇਹ ਉਹ ਦੋ ਸਾਲ ਦੀ ਹੋਈ ਹੈ ਜੀ, ਦੋ ਹੀ ਦੰਦ, ਦੋ ਦੰਦ ਹੈ ਮੇਰਾ ਖਿਆਲ ਹੁਣ ਜੀ, ਇਹ ਦੋ ਦੰਦ ਹੋਈ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਗੱਬਣ ਬਾਈ?
ਗੱਬਣ ਟੀਕੇ ਲੱਗੇ ਹੋਏ ਆ ਜੀ ਇਹਨਾਂ ਨੂੰ, ਬਾਈ ਬਾਈ ਦਿਨ ਦੇ ਲਾਗੇ, ਪੱਚੀ ਪੱਚੀ ਦਿਨ ਦੇ ਲਾਗੇ ਟੀਕੇ ਲੱਗਿਆਂ ਨੂੰ ਹੋ ਗਏ ਆ। ਇਹ ਮਹੀਨੇ ਵਾਂਗੂ ਹੋ ਗਿਆ ਟੀਕਾ ਲੱਗਾ ਦੂਸਰੀ ਝੋਟੀ ਨੂੰ।
ਠੀਕ ਹੈ ਜੀ। ਆ ਆ ਝੋਟੀ ਨੂੰ ਇਹ ਕਿਵੇਂ ਦੰਦਾਂ ਚ?
ਹਾਂਜੀ, ਇਹਦਾ ਸੌ ਪਰਸੈਂਟ ਸਾਨੂੰ ਆਸ ਆ ਜੀ, ਕੱਟ ਕੜ ਕਰਤਾ ਇਹਨੇ ਝੋਟੀ, ਇਹ ਤਾਂ ਸਾਨੂੰ ਆਸ ਆ ਸੌ ਪਰਸੈਂਟ ਵੀ ਰਹੂਗੀ।
ਇਹ ਕਿਵੇਂ ਦੰਦਾਂ ਚ ਬਾਈ?
ਇਹ ਵੀ ਚਾਰ ਦੰਦ ਆ ਜੀ, ਸਿੰਗਲ ਚਾਰ ਜੀ, ਬਿਲਕੁਲ ਕਿਸੇ ਤਰ੍ਹਾਂ ਕੋਈ ਛਾਟਾ ਛੂਟ ਕੋਈ ਫੂਟ।
ਥਣ ਇਹਨਾਂ ਦੇ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ। ਇਹ ਝੋਟੀ ਤੇ ਇਹ ਜੋੜੇ ਦਾ ਰੇਟ ਕੀ ਰਹੂਗਾ ਬਾਈ, ਜਾਂ ਕੱਲੀ ਕੱਲੀ ਦਾ ਦੱਸ ਦਿਓ।
ਉਹਦਾ ਪੰਜਾਹ ਹਜ਼ਾਰ ਰੁਪਈਆ ਜੀ, ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਜੀ, ਇਹਦਾ ਬਾਈ ਕਹਿੰਦਾ ਪਚਵੰਜਾ। ਇਹਦੀ ਝੋਲੀ ਤੁਹਾਨੂੰ ਮੈਂ ਜ਼ਰੂਰ ਦਿਖਾ ਦੂੰਗਾ, ਥਣ ਥੁਣ ਥੱਲੇ ਇੱਕ ਵਾਰੀ।
ਹਾਂਜੀ,
ਹਾਂ, ਜਦੋਂ ਇੱਧਰਲੇ ਬੰਨੇ ਜਾਊਗੀ ਨਾ ਗਹਿਰੀ, ਇੱਥੋਂ ਦਿਖਾ ਦੀ,
ਝੋਲੀ ਬਾਹਲੀ ਚੰਗੀ ਦੇਖੋ, ਥਣਾਂ ਦੀ ਬਿਰਲ ਦੇਖੋ ਕਿੰਨੀ ਆ, ਦੇਖੋ ਬਿਰਲ ਕਿੰਨੀ ਆ ਥਣਾਂ 'ਚ।
ਇੱਥੋਂ ਇੱਥੋਂ ਦਿਖਾ ਦੇ। ਥਣ ਬਹੁਤ ਸੋਹਣਾ ਰੱਖਦੀ ਆ।
ਹਾਂਜੀ, ਸਿੰਘ ਜ਼ਰੂਰ ਮਾੜਾ ਜਿਹਾ ਖੁੱਲਾ ਆ ਜਾਂਦਾ ਦੂਸਰੀ ਝੋਟਿਆਂ ਨਾਲੋਂ।
ਤੇ ਬਾਕੀ ਹਾਂ ਸਿੰਘ ਥੋੜਾ ਜਿਹਾ ਖੁੱਲਾ ਜ਼ਰੂਰ ਆ ਗਿਆ ਦੂਜੀ ਨੂੰ।
ਹਾਂਜੀ, ਬਾਕੀ ਫਿਰ ਉਹ ਰੇਟ ਵੀ
ਤੇ ਇਹਦਾ ਬਾਈ ਕਹਿੰਦਾ ਲੈ ਲਾਂਗੇ ਪਚਵੰਜਾ। ਤੇ ਹੁਣ ਗਹਿਰੀ ਆ ਬੱਚੀ ਤੇ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ ਮੂੰਹ ਤੋਂ।
ਪਹਿਲਣ। ਲੱਭੂ ਕਰੀ ਪਰਲੇ ਬੰਨੇ ਨੂੰ ਥੋੜੀ ਜੀ, ਪਰਾਂ ਨੂੰ ਧੱਕ ਦੇ, ਇਧਰੋਂ ਦਿਖਾ ਦਾਂਗੇ ਆਪਾਂ।
ਇਹ ਆ ਗਈ ਦੋ ਦੰਦ ਆ ਗਈ ਬਾਈ ਕਹਿੰਦਾ, ਸੂਆ ਪਹਿਲਾਂ ਤੇ ਨਾਲ ਵੀ ਬੱਚੀ ਆ ਗਈ ਬਾਈ ਇਹਦੇ ਨਾ,
ਹਾਂਜੀ, ਮਗਰ ਵੀ ਬੱਚੀ ਆ ਜੀ, ਗਿਰ ਦੀ ਬੱਚੀ ਆ ਇਹਦੇ ਮਗਰ।
ਨਾਲ ਇਹਦੇ ਬਾਈ ਕਹਿੰਦਾ ਆ ਗਈ ਗਿਰ ਦੀ ਬੱਚੀ।
ਹਾਂ, ਸਾਹੀਵਾਲ ਚ ਕ੍ਰੋਸ ਆ।
ਤੇ ਚੋਣ ਚਵਾਉਣ ਚ ਠੰਡੀ ਆ।
ਚੌਣ ਚ ਬਿਲਕੁਲ ਠੰਡੀ ਹੈ ਜੀ, ਕੋਈ ਚੱਕਰ ਨਹੀਂ ਕਿਸੇ ਤਰ੍ਹਾਂ।
ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਦੇ ਥੱਲੇ ਬਾਰਾਂ ਕਿਲੋ ਹੈ ਜੀ।
ਕਿੰਨੇ ਦਿਨ ਦੀ ਸੂਈ ਆ ਇਹ?
ਸੂਈ ਨੂੰ ਹੋ ਗਏ ਜੀ ਇਹਨੂੰ ਬਾਈ ਦਿਨ ਹੋ ਗਏ।
ਮੈਲੇ ਲੱਗ ਗਈ।
ਮੈਲਾ ਮੂਲਾ ਵੈਸੇ ਸੁੱਟਣ ਡਈ ਸੀ ਕੱਲ ਪਰਸੋਂ, ਥੋੜਾ ਲੇਟ ਲੱਗੀ ਮੈਲੇ।
ਤੇ ਦੋ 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 ਦੰਦ ਆ ਗਈ, ਬਾਰਾਂ ਕਿਲੋ ਹਾਜ਼ਰ, ਮੱਝ ਦੇ ਬਰਾਬਰ ਹੋਊ ਇਹਦਾ ਤਾਂ।
ਦੋ ਦੰਦ ਆ ਜੀ ਮੂੰਹ ਤੋਂ, ਬਾਰਾਂ ਕਿਲੋ ਹਾਜ਼ਰ ਆ ਜੀ ਪੂਰਾ, ਮੱਝ ਦੇ ਬਰਾਬਰ ਦੁੱਧ ਹੈ ਜੀ, ਫੈਟ ਬਹੁਤ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ, ਜਮ ਮਾਨ ਤਾਨ ਕਰ ਦਾਂਗੇ ਜੀ ਵਿੱਚੋਂ ਜਮ।
ਪੈਂਤੀ ਰੇਟ ਆ, ਮਾਨਤਾਨ ਕਰ ਦਿਆਂਗੇ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਪੈ ਗਈ ਸਾਹੀਵਾਲ ਤੇ ਜਰਸੀ, ਨਾਲ ਇਹਦੇ ਵੀ ਬੱਚੀ ਆ ਨਾ, ਨਾਲ ਉਹਦੇ ਵੀ ਬੱਚੀ ਆ।
ਹਾਂਜੀ, ਉਹਦੇ ਬੱਚੀ ਹੈ ਜੀ।
ਇਹਦਾ ਸੂਆ ਕਿੰਨੇ ਕੁ ਟਾਈਮ ਦਾ ਬਾਈ?
ਇਹਨੂੰ ਵੀ ਬਰਾਬਰ ਹੀ ਸੂਈਆਂ ਜੀ ਇਕੱਠੀਆਂ ਦੋਏ, ਬਾਈ ਕੁ ਦਿਨ ਦਾ।
ਠੀਕ ਹੈ।
ਇਹ ਵੀ ਦੇਖੋ ਦੇਖੋ ਪਿੱਛੇ ਪਤੂ ਤੇ ਲੱਗਾ ਹੈ, ਮੈਲਾ ਜਿਹਾ ਸਿੱਟਣ ਲੱਗੀ। ਇਹਦੇ ਵੀ ਲੱਗਾ ਕੱਲ ਹੋਵੇ, ਅੱਜ ਵੀ ਪਿੱਛੇ ਲੱਗਾ।
ਇਹਦੇ ਕੋਲ ਦੁੱਧ ਕਿੰਨਾ ਬਾਈ ਹੁਣ?
ਇਹਦੇ ਥੱਲੇ ਹੈਗਾ ਚੌਦਾਂ ਕਿਲੋ ਜੀ, ਚੌਦਾਂ ਕਿਲੋ ਹਾਜ਼ਰ ਹੈ ਜੀ।
ਚੌਦਾਂ ਕਿਲੋ ਹਾਜ਼ਰ। ਇਹਦਾ ਰੇਟ ਕੀ ਹੈ ਜੀ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਇਹਦਾ ਪੰਤਾਲੀ ਆ, ਇਹਦਾ ਪੈਂਤੀ ਆ। ਜੇ ਕਿਸੇ ਨੇ ਜੋੜਾ ਲੈਣਾ ਹੋਇਆ ਮਾਨਤਾਨ, ਮਾਨਤਾਨ ਬਾਈ ਕਹਿੰਦਾ ਜੋੜੇ ਚੋਂ ਕਰ ਦਾਂਗੇ।
ਇਹਦਾ ਪੈਂ ਜੋੜਾ ਲੈਣਾ ਮਾਨ ਤਾਨ ਕਰਦਾ ਜੀ, ਕੋਈ ਨਹੀਂ ਖੁੱਲਾ ਜੀ।
ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ, ਇੱਕ ਕੋਲੇ ਬਾਰਾਂ, ਇੱਕ ਕੋਲੇ ਚੌਦਾਂ, ਦੋਵਾਂ ਮੰਗਰੀ ਬੱਚੀਆਂ ਨੇ।
ਹਾਂਜੀ, ਜੋੜੇ ਝੋਰ ਕਰਦਾ। ਹਾਂਜੀ, ਚਵਾਈ ਦੀਆਂ ਓਕੇ ਆ ਜੀ ਦੋਏ। ਹਾਂਜੀ, ਦੋਵੇਂ ਮਗਰ ਬੱਚੀਆਂ ਜੀ।
ਤੇ ਹੁਣ ਗਹਿਰੀ ਆ ਜਾ ਆ ਬੱਚੀ ਤੇ ਮਾਰਦੇ ਕੈਮਰਾ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਖੀਰੀ ਹੈ ਜੀ, ਅਜੇ ਖੀਰੀ ਹੈ ਜੀ।
ਖੀਰੀ ਆ, ਕੱਦ ਫੁੱਲ ਆ ਹਨਾ,
ਕੱਦ ਬਹੁਤ ਫੁੱਲ ਹੈ, ਕੱਦ ਅਜੇ ਉਮਰ ਵੀ ਕੁਛ ਨਹੀਂ ਜੀ ਇਹਦੀ। ਸਾਰੀ ਸਾਰੇ ਸਿੰਗਲ ਚਾਰੇ ਆ ਜੀ ਥਣ ਤਾਂ ਬਿਲਕੁਲ।
ਥਣ ਸਿੰਗਲ ਚਾਰ ਨੇ ਇਹਨਾਂ ਦੇ ਵੀ। ਇਹ ਗੱਭਣਾ ਬਾਈ ਕਿੰਨੇ ਟਾਈਮ ਕਿੰਨੇ ਟਾਈਮ ਦੀ ਗੱਭਣਾ ਇਹ?
ਗੱਭਣ ਹੈ ਜੀ, ਤਿੰਨੇ ਬੱਚੀਆਂ ਗੱਭਣ ਜੀ। ਇਹ ਦੋ ਮਹੀਨੇ ਦੀ ਗੱਭਣ ਹੈ ਜੀ, ਚੈੱਕ ਪਾਸ ਹੈ, ਚੈੱਕ ਕਰਾਈ ਹੈ ਜੀ, ਕੱਲ ਚੈੱਕ ਕਰਾਈ ਹੈ।
ਚੈੱਕ ਪਾਸ। ਤੇ ਆ ਨਾਲ ਵਾਲੀ ਆ ਵਿਚਾਲੇ
ਇਹ ਤਿੰਨ ਮਹੀਨੇ ਪੰਦਰਾਂ ਕੁ ਦਿਨ ਦੀ ਹੋ ਗਈ ਹੈ ਜੀ, ਸਾਢੇ ਤਿੰਨ ਮਹੀਨੇ, ਬਹੁਤ ਵੱਡੀ ਹੈ ਜੀ ਕੱਦ।
ਵੱਡੀ ਇਹ ਵੀ ਫੁੱਲ ਆ, ਤੇ ਉਹਦਾ ਥਣ ਥੁਣ ਬੜਾ ਚੰਗਾ ਲੱਗਾ। ਕਰੀ ਦਿਖਾਈ ਉਹ ਗੋਰੀ ਜੀ ਦਾ।
ਹਾਂਜੀ,
ਇਹ ਕਿੰਨੇ ਟਾਈਮ ਦੀ ਗੱਭਣਾ?
ਉਹ ਪੰਜ ਮਹੀਨੇ ਦੀ ਗੱਭਣ ਹੈ ਜੀ।
ਉਹ ਪੰਜ ਦੀ, ਤੇ ਆ ਨਾਲ ਵਾਲੀ ਆ ਗਈ
ਇਹ ਸਾਢੇ ਤਿੰਨ ਮਹੀਨੇ ਦੀ ਮੰਨ ਕੇ ਚੱਲੋ, ਤਿੰਨ ਮਹੀਨੇ ਪੰਦਰਾਂ ਦਿਨ ਹੋ ਗਏ ਜੀ।
ਤੇ ਉਹ ਦੋ ਮਹੀਨਿਆਂ ਦੀ ਹੈਗੀਆਂ, ਚੈੱਕ ਪਾਸ ਨੇ।
ਉਹ ਦੋ ਮਹੀਨਿਆਂ ਦੀ ਚੈੱਕ ਪਾਸ ਜੀ ਬਿਲਕੁਲ, ਕੋਈ ਆਪਦਾ ਡਾਕਟਰ ਲਿਆਵੇ, ਜੋ ਮਰਜ਼ੀ ਕਰੇ, ਜਾ ਕੇ ਚੈੱਕ ਕਰਾ ਕੇ ਫਿਰ ਲੈ ਕੇ ਜਾਵੇ।
ਠੀਕ ਆ ਗੱਲ। ਤੇ ਇਹ ਚ ਜਾਤ ਬਹੁਤ ਆ ਦੋ, ਜਿਹੜੀ ਵਿਚਾਲਲੀ ਬੱਚੀ ਆ ਗਈ ਹੈ ਨਾ, ਕੁਆਲਿਟੀ ਆ ਗਈ।
ਜਾਂ ਤਾਂ ਬਹੁਤ ਵਧੀਆ ਕੁਆਲਿਟੀ ਬਹੁਤ ਵਧੀਆ ਜੀ। ਬੂਥੀ ਦੇਖੋ, ਕੰਨ ਦੇਖੋ, ਗੋਲ ਕੰਨ, ਛੋਟਾ ਜਿਹਾ ਕੰਨ ਹੈ ਬਿਲਕੁਲ।
ਤੇ ਇਹਦਾ ਰੇਟ ਬਾਈ ਇਹਦਾ ਇੱਕ ਨੰਬਰ ਵਾਲੀ ਦਾ ਇੱਧਰਲੀ ਦਾ ਆ ਚਿੱਟੀ ਬੱਚੀ ਦਾ, ਚਿੱਟੀ ਦਾ, ਤੇ ਇਹਦਾ ਇਹਦਾ ਆ ਗਿਆ ਪੰਜਾਹ।
ਉਹਦਾ ਪੰਤਾਲੀ ਹਜ਼ਾਰ ਰੁਪਈਆ ਜੀ। ਹਾਂਜੀ, ਇਹਦਾ ਪੰਜਾਹ ਹਜ਼ਾਰ ਰੁਪਈਆ ਜੀ।
ਜਿਹੜੀ ਆ ਦੋ ਨੰਬਰ ਤੇ ਦਿਖਾ ਰਹੇ ਤੇ ਜਿਹੜੀ ਆ ਖੜੀ ਆ ਇੱਧਰਲੇ ਬੰਨੇ
ਇਹਦਾ ਵੀ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ, ਪੰਤਾਲੀ, ਨੱਬੇ ਤੇ ਪੰਜਾਹ, ਇੱਕ ਲੱਖ ਤੇ ਨੱਬੇ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ, ਤਿੰਨਾਂ ਮਾਨਤਾਨ ਕਰਾਂਗੇ ਜੀ, ਵਧੀਆ ਖੁੱਲਾ।
ਇਹ ਤਿੰਨੇ ਕੋਈ ਭਰਾ ਲਊ ਤਾਂ ਮਾਨਤਾਨ ਹੋ ਜਾਊ। ਹਾਂ, ਇਹ ਆ ਗਈਆਂ ਚੈੱਕ ਪਾਸ, ਪਰ ਜਾਤ ਬਹੁਤ ਚੰਗੀ ਆ ਗਈ।
ਚੈੱਕ ਪਾਸ ਆ ਜੀ। ਨਹੀਂ, ਜਾਤ ਬਹੁਤ ਵਧੀਆ ਜੀ ਯਾਰ, ਕੱਦ ਦੇਖੋ, ਲੰਬਾਈ ਦੇਖੋ ਬੱਚੀਆਂ ਦੀ ਬਹੁਤ ਟੌਪ।
ਹਾਂ, ਛੋਟੀਆਂ ਨਹੀਂ ਹੈਗੀਆਂ। ਤੇ ਜਿਹੜੀ ਵਿਚਾਲੇ ਵਾਲੀ ਬੱਚੀ ਆ ਨਾ, ਇਹਦਾ ਤਾਂ ਗਾਂ ਜਿੱਡਾ ਕੱਦ ਆ।
ਨਾ ਜੀ, ਛੋਟੀਆਂ ਨਹੀਂ, ਛੋਟਾ ਕੱਦ ਰੱਖਣ ਵਾਲੀਆਂ ਨੇ।
ਦੰਦਾਂ 'ਚ ਕਿਵੇਂ ਬਾਈ ਇਹ?
ਹਾਂਜੀ, ਅਜੇ ਦੋ ਦੋ ਦੰਦ ਆ ਜੀ ਅਜੇ ਮੂੰਹ ਤੋਂ। ਉਹ ਵੀ ਦੋ ਦੰਦ ਆ, ਇਹ ਵੀ ਦੋ ਦੰਦ, ਇਹ ਖੀਰੀ ਆ।
ਇਹ ਇਹ ਖੀਰੀ ਆ, ਉਹ ਗੋਰੀ ਬੱਚੀ ਜਿਹੜੀ ਚਿੱਟੀ ਆ ਉਹ ਵੀ ਦੋ ਦੰਦ ਆ, ਇਹ ਵੀ ਦੋ ਦੰਦ ਆ।
ਹਾਂਜੀ, ਉਹ ਵੀ ਦੋ ਦੰਦ ਆ ਜੀ, ਇਹ ਵੀ ਦੋ ਦੰਦ। ਹਾਂਜੀ, ਕੋਈ ਆਪਣਾ ਜਿੱਦਾਂ ਮਰਜ਼ੀ ਚੈੱਕ ਕਰਕੇ ਖੜੇ, ਦੋ ਦੰਦ ਪੂਰੇ ਚੈੱਕ ਕਰਾ ਕੇ ਦਿਆਂਗੇ, ਦੰਦਾਂ ਦੇ ਦੋ ਦੰਦ ਪੂਰੀ ਤਸੱਲੀ ਕਰਾ ਕੇ ਦਿਆਂਗੇ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ। ਇਹ ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ,
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਬਾਈ ਦਾ ਨੰਬਰ ਹੈ।
ਚਾਰ ਸੌ।
ਕੇਰਾਂ ਗਹਿਰੀ ਕੈਮਰਾ ਹੋਰ ਘੁਮਾ ਦੇ। ਦੋ ਦਿਖਾਤੀਆਂ ਬੂਰੀਆਂ, ਇੱਕ ਦੋ ਦੰਦ ਦੂਜਾ ਸੂਆ ਸਵਾਤੀ ਬਾਈ ਕਹਿੰਦਾ ਵੀਹ ਕੁ ਦਿਨ ਕੱਢਦੀ ਆ, ਤੇ ਇੱਕ ਚਾਰ ਦੰਦ ਕੱਟੀ ਕੋਲ ਚੌਦਾਂ ਕਿਲੋ ਹਾਜ਼ਰ ਆ, ਤੀਜੇ ਸੂਏ ਵਾਲੀ ਕੋਲੇ ਹੈਗਾ ਸਤਾਰਾਂ ਕਿਲੋ ਹਾਜ਼ਰ ਆ। ਤੇ ਆਹ ਕੱਟੀਆਂ ਦੇ ਸੀਮਨ ਲੱਗੇ ਵੇ ਆ ਤੇ ਉਹ ਤਾਜ਼ੀਆਂ ਬੱਛੀਆਂ, ਤੇ ਇੱਧਰਲੀਆਂ ਆ ਗਈਆਂ ਗੱਬਣ ਚੈੱਕ ਪਾਸ ਬੱਛੀਆਂ ਜਿਹੜੀਆਂ ਦੋਨੇ ਸੂਈਆਂ, ਦੋਵਾਂ ਨਾਲ ਹੀ ਬੱਛੀਆਂ ਆ ਗਈਆਂ।
ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਪਿੰਡ ਕਰਤਾਰਪੁਰਾ, ਨੇੜੇ ਬਲਵੇੜਾ ਆ ਗਿਆ।
ਹਾਂਜੀ, ਬਲਵੇੜਾ ਘਰਿਆਲੀ ਸਾਹਿਬ ਆਪਣੇ ਨੇੜੇ ਲੱਗੇ।
ਹਾਂ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੱਜਣੋਂ ਬਾਈ ਦਾ ਪਟਿਆਲਾ।
ਪਟਿਆਲਾ ਜੀ।
ਧੰਨਵਾਦ ਜੀ।
ਹਰਿਆਣੇ ਦੇ ਨਾਲ ਹੀ ਲੱਗਦਾ ਜੀ।